ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ। ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਵੇਖਾਂਗੇ।
ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਵੇਖਾਂਗੇ।
ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀ ਕਾਤਲ ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਰਹਾਂਗੇ।
ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਰਹਾਂਗੇ।
ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ।
750 ਕਿਸਾਨਾਂ ਨੂੰ ਮੁਆਵਜ਼ਾ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
750 ਕਿਸਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਲਖੀਮਪੁਰ ਖੀਰੀ ਦੇ ਕਾਂਡ ਦੇ ਕਾਤਲਾਂ ਨੂੰ ਫਾਹੇ ਲਾਓ।
ਫਾਹੇ ਲਾਓ, ਫਾਹੇ ਲਾਓ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਵੋਟਾਂ ਦਾ ਰਾਹ ਛੱਡ ਕੇ ਲੋਕੋ,
ਮੁਰਦਾਬਾਦ। ਪੈ ਜਾਓ ਰਾਹ ਸੰਘਰਸ਼ਾਂ ਦੇ।
ਵੋਟਾਂ ਨੇ ਨਹੀਂ ਲਾਹੁਣਾ ਭਾਰ,
ਲੜਨਾ ਪੈਣਾ ਬੰਨ੍ਹ ਕਤਾਰ।
ਵੋਟਾਂ ਦਾ ਰਾਹ ਛੱਡ ਕੇ ਲੋਕੋ,
ਲੜਨਾ ਪੈਣਾ ਬੰਨ੍ਹ ਕਤਾਰ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਜੇਪੀ 'ਚ ਜਾਣ ਵਾਲੇ ਸਾਰੇ ਆਗੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ 'ਚ ਜਾਣ ਵਾਲੇ ਸਾਰੇ ਆਗੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੋਟਾਂ ਦਾ ਰਾਹ ਛੱਡ ਕੇ ਲੋਕੋ,
ਪੈ ਜਾਓ ਰਾਹ ਸੰਘਰਸ਼ਾਂ ਦੇ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਲੋਕ ਘੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਵੀਰਿਓ, ਮਜ਼ਦੂਰ ਵੀਰਿਓ ਤੇ ਦਾਦੂ ਜੋਧ ਦੇ ਮੇਰੇ ਭੈਣੋ, ਮੇਰੇ ਵੀਰਿਓ, ਕਿਸਾਨ ਵੀਰਿਓ, ਮਜ਼ਦੂਰ ਵੀਰਿਓ, ਅਸੀਂ ਤੁਹਾਡੀ ਕਚਹਿਰੀ 'ਚ ਭਾਰਤ ਦੇ ਕੇਐਮਐਮ ਦੇ ਸੱਦੇ ਤੇ ਤੇ ਗੈਰ ਰਾਜਨੀਤਿਕ ਐਸਕੇਐਮ ਦੇ ਸੱਦੇ ਦਿੱਤੇ ਅਸੀਂ ਸਾਰੇ ਭਾਰਤ ਦੇ ਜਿੰਨੇ ਮਤਲਬ ਮੰਤਰੀ ਨੇ ਜਾਂ ਜਿੰਨੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਬਲਾਕ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਦੇ ਖਿਲਾਫ ਉਹਨਾਂ ਦੇ ਬੂਹਿਆਂ 'ਚ ਪ੍ਰੋਟੈਸਟ ਕਰ ਰਹੇ ਹਾਂ। ਇਹ ਪ੍ਰੋਟੈਸਟ ਕਿਉਂ ਕਰ ਰਹੇ ਹਾਂ, ਇਹ ਤੁਹਾਡੀ ਜਾਣਕਾਰੀ ਹਿੱਤ ਹੈ। ਤੇ ਮੈਂ ਖਾਸ ਕਰਕੇ ਦਾਦੂ ਜੋਧ ਦੇ ਸਾਰੇ ਨਗਰ ਨੂੰ ਬੇਨਤੀ ਕਰੂੰਗਾ ਕਿ ਸਾਡੀ ਇਸ ਗੱਲ ਨੂੰ ਜ਼ਰੂਰ ਸੁਣਨ ਕਿ ਰਵੀਕਰਨ ਕਾਹਲੋਂ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ ਹੈਗਾ।
ਰਵੀਕਰਨ ਕਾਹਲੋਂ ਨਾਲ ਸਾਡਾ ਇੱਕ ਵੈਰ ਹੈ ਕਿ ਅਸੀਂ ਪਿਛਲੇ ਸਮੇਂ ਦੌਰਾਨ ਕਿਸਾਨ ਮਜ਼ਦੂਰ 13 ਮਹੀਨੇ ਦਿੱਲੀ ਬੈਠ ਕੇ ਆਏ ਆ ਤੇ ਇਹ ਕਹਿ ਕੇ ਭਾਰਤ ਸਰਕਾਰ ਨੂੰ ਐਲਾਨ ਕੀਤਾ, ਭਾਰਤ ਦੇ ਸਾਰੇ ਕਿਸਾਨਾਂ ਨੇ, ਕੈਨੇਡਾ ਦੇ ਕਿਸਾਨਾਂ ਨੇ, ਆਸਟ੍ਰੇਲੀਆ ਦੇ ਕਿਸਾਨਾਂ ਨੇ ਮਤੇ ਪਾਏ ਭਈ ਭਾਰਤ ਸਰਕਾਰ ਨੇ ਜਿਹੜੇ ਕਾਨੂੰਨ ਬਣਾਏ ਨੇ ਤਿੰਨ, ਗਲਤ ਹੈ। ਤੇ ਮੋਦੀ ਦੇ ਗਲਤ ਕਾਨੂੰਨ ਤੇ ਪਰਿਵਾਰ ਜਿਹੜੇ ਆ, ਈਵਨ then Badal ਕੇ ਪਹਿਲਾਂ ਇਹ ਕਹਿੰਦੇ ਰਹੇ ਕਿ ਕਾਨੂੰਨ ਠੀਕ ਹੈ। 3 ਮਹੀਨੇ ਸਾਨੂੰ ਸਮਝਾਉਂਦੇ ਰਹੇ, ਜਿੱਥੇ ਰਵੀਕਰਨ ਕਾਹਲੋਂ ਦੇ ਡੈਡੀ ਜੀ ਤੇ ਰਵੀਕਰਨ ਕਾਹਲੋਂ ਉਸ ਪਾਰਟੀ ਖੜਾ ਸੀ, ਤੇ ਜਦੋਂ ਅਸੀਂ ਪੂਰੇ ਤੱਥਾਂ ਸਮੇਤ ਸਮਝਾਇਆ ਤਾਂ ਫਿਰ ਬਾਦਲ, ਅਕਾਲੀ ਦਲ, ਸਾਰਾ ਅਕਾਲੀ ਦਲ ਇਹ ਗਲਤੀ ਮੰਨਿਆ ਤੇ ਵਾਪਸ ਆਇਆ। ਅੱਜ ਅਸੀਂ ਲੋਕ ਕਚਹਿਰੀ 'ਚ ਤੁਹਾਡੇ ਬੇਨਤੀ ਕਰਦੇ ਹਾਂ ਕਿ ਉਹ ਕਾਨੂੰਨ ਤੇ ਭਾਰਤ ਦੀ ਸਰਕਾਰ ਨੇ ਰਵੀਕਰਨ ਦੇ ਜਿਉਂਦਿਆਂ ਹੀ ਜਾਂ ਉਹਦੇ ਬਾਪ ਦੇ ਜਿਉਂਦਿਆਂ ਜਾਂ ਰਵੀਕਰਨ ਦੇ ਸਾਹਮਣੇ ਹੀ ਉਹ ਕਾਨੂੰਨ ਤਿੰਨੇ ਵਾਪਸ ਲੈ ਲਏ ਸੀ ਕਿ ਕਿਸਾਨ ਵਿਰੋਧੀ ਨੇ। ਪਰ ਅਫਸੋਸ, ਰਵੀਕਰਨ ਨੂੰ ਇਹ ਨਹੀਂ ਪਤਾ ਲੱਗਾ 730 ਸਿਰ ਲੱਗੇ ਨੇ, ਸਿਰ ਉੱਥੇ ਕਤਲ ਕੀਤੇ ਨੇ ਭਾਜਪਾ ਦੀ ਸਰਕਾਰ ਨੇ। ਉਹ ਸਿਰਾਂ ਦੇ ਮੁੱਲ ਤਾਰਨ ਵਾਸਤੇ ਚਾਹੀਦਾ ਤੇ ਇਹ ਸੀ ਕਿ ਭਾਜਪਾ ਸਰਕਾਰ ਦਾ ਵਿਰੋਧ ਕਰਦਾ। ਅਫਸੋਸ ਕਿ ਸਾਰੀ ਉਮਰ ਅਕਾਲੀ ਦਲ 'ਚ ਖੱਟ ਕਮਾ ਕੇ ਖਾਧਾ ਤੇ ਅੱਜ ਭਾਜਪਾ ਜਿਹੜੀ 730 ਕਿਸਾਨਾਂ ਮਜ਼ਦੂਰਾਂ ਦੀ ਕਾਤਲ ਹੈ, ਉਹਨਾਂ ਦੇ ਜਾ ਕੇ ਝੰਡੇ ਚੁੱਕ ਕੇ ਆਪਣੀ ਕੋਠੀ ਤੇ ਸਜਾ ਲਏ ਨੇ ਤੇ ਲੋਕਾਂ ਨੂੰ ਕਹਿ ਰਿਹਾ ਭਾਜਪਾ ਨੂੰ ਜਿਤਾਓ ਤਾਂ ਜੋ ਕਿ ਕਿਸਾਨ ਮਜ਼ਦੂਰ ਜਿਹੜੇ ਹੋਰ ਬੈਠੇ ਨੇ ਖਨੌਰੀ, ਸ਼ੰਭੂ ਜਾਂ ਡੱਬਵਾਲੀ, ਇਹਨਾਂ ਨੂੰ ਹੋਰ ਕਤਲ ਕੀਤਾ ਜਾਵੇ, ਇਹਨਾਂ ਨੂੰ ਦਿੱਲੀ ਨਾ ਜਾਣ ਦਿੱਤਾ ਜਾਵੇ। ਇਹ ਕਿਹੋ ਜਿਹੀ ਡੈਮੋਕ੍ਰੇਸੀ ਹੈ? ਅਸੀਂ ਰਵੀਕਰਨ ਦੇ ਬੂਹੇ ਅਗਾੜੀ ਸਪੀਕਰ ਲਾ ਕੇ ਪੁੱਛ ਰਹੇ ਹਾਂ ਕਿ ਕਿਹੜੀ ਡੈਮੋਕ੍ਰੇਸੀ ਹੈ, ਸਾਨੂੰ ਸਮਝਾ ਦਿੱਤੀ ਜਾਵੇ। ਤੇ ਅੱਜ 13 ਤਰੀਕ ਤੋਂ ਲੈ ਕੇ, ਫਰਵਰੀ ਤੋਂ ਲੈ ਕੇ 20 ਬੰਦੇ ਸਾਡੇ ਕਤਲ ਕਰ ਦਿੱਤੇ ਗਏ ਨੇ ਬੰਬਾਂ ਨਾਲ, ਗੋਲੀਆਂ ਨਾਲ। ਕਰਨ ਧੁੱਪੇ ਬੈਠੇ ਆ, ਜਦੋਂ ਸਿਆਲ ਸੀ, ਸੜਕਾਂ ਸਰਹੰਦਾਂ ਦੀ ਕੰਧ ਵਾਂਗੂ ਠੰਡੀਆਂ ਸੀ। ਪ੍ਰਥਾ ਵੀ ਤੈਨ ਕਰ ਰਹੇ ਹਾਂ ਤੇ ਉਹਨਾਂ ਨੂੰ ਸ਼ਹਿ ਦੇ ਰਹੇ ਹਾਂ, ਸਿਲੰਡਰ ਬਖਸ਼ ਰਹੇ ਹਾਂ ਉਹਨਾਂ ਨੂੰ ਕਿ ਮੈਂ ਸਿਲੰਡਰ ਲਾਉਣਾ, ਤੁਸੀਂ ਤਗੜੇ ਹੋ ਜਾਓ, ਆਹ ਪੰਜਾਬ 'ਚ ਲੋਕਾਂ ਨੂੰ ਠੱਗੋ। ਹਜੂਰ ਸਾਹਿਬ ਨਿਰਾ ਨਹੀਂ।
ਉੱਥੋਂ ਫਿਰ ਪੁੱਛਿਆ ਵੀ ਹੈ। ਸੋ ਮੇਰਾ ਕਹਿਣ ਦਾ ਮਕਸਦ, ਜਿੱਥੇ ਵੀ ਐਮਐਸਪੀ ਲੱਗੀ ਹੈ, ਕਿਸੇ ਚੀਜ਼ ਦੀ ਐਮਐਸਪੀ ਦਿੱਤੀ ਜਾਵੇ, ਉਹ ਐਮਐਸਪੀ ਨਾਲ ਮਹਿੰਗਾਈ ਵੱਧਦੀ ਨਹੀਂ, ਕੰਟਰੋਲ ਚ ਆਉਂਦੀ ਹੈ। ਉਦਾਹਰਨ ਦੇ ਤੌਰ ਤੇ ਆਹ ਤੇਲ ਹੈ ਸਰ੍ਹੋਂ ਦੇ, ਸਰ੍ਹੋਂ ਦੇ ਕਹਿੰਦੇ ਐਮਐਸਪੀ ਦੇ ਦਿਓ। ਅਸੀਂ ਕੋਈ ਵੱਖਰੀ ਮੰਗ ਨਹੀਂ ਕਰ ਰਹੇ। ਆਹ 200 ਰੁਪਏ ਕਿਲੋ ਲੈ ਰਹੇ ਆ, ਲੀਟਰ ਇੱਕ ਤੇਲ 200 ਰੁਪਏ ਲੈ ਰਹੇ। ਤੇ ਜੀ ਬਿਮਾਰ ਹੋ ਰਹੇ ਨੇ ਤੇ ਵਿਦੇਸ਼ਾਂ ਚੋਂ ਸਰ੍ਹੋਂ ਮੰਗਾਈ ਜਾ ਰਹੀ ਹੈ। ਸਾਡੇ ਕਿਸਾਨਾਂ ਨੂੰ ਕਹਿੰਦੇ ਤੁਸੀਂ ਝੋਨਾ ਕਣਕ ਲਾਈ ਜਾਓ, ਵਿਦੇਸ਼ਾਂ ਚੋਂ ਆ ਰਹੀ ਹੈ। ਆਹ ਦਾਲਾਂ ਨੇ, ਮੂੰਗੀ ਹੈ, ਆਹ 200, 150 ਰੁਪਏ ਕਿਲੋ ਵਿਕ ਰਹੀ ਹੈ ਦਲੀ ਮੂੰਗੀ। ਅਸੀਂ ਘਰ ਲਿਆ ਕੇ ਖਾਂਦੇ ਆਂ। ਅਸੀਂ ਕਹਿੰਦੇ ਸਾਡੇ ਕੋਲ 60 ਰੁਪਏ ਲੈ ਲਓ, ਆਹ ਐਮਐਸਪੀ ਕਰੋ ਇਹਦੇ ਤੇ। 150 ਰੁਪਏ ਬਾਹਰਲੇ ਦੇਸ਼ੋਂ ਜਿਹੜਾ ਲੈਣ ਡਏ ਹੋ। ਪਰ ਇਹ ਮੋਦੀ ਦੀ ਸਰਕਾਰ ਹੈ ਨਾ, ਕਾਰਪੋਰੇਟ ਘਰਾਣੇ ਦੀ ਸਰਕਾਰ ਹੈ ਨਾ, ਸਾਮਰਾਜੀ ਸਰਕਾਰ ਹੈ ਨਾ, ਤੇ ਰਵੀਕਰਨ ਉਹਦਾ ਧੰਗਾੜੇ ਚੜ੍ਹ ਗਿਆ। ਕਿੰਨੇ ਕਰੋੜ ਲਿਆ, ਕਿੰਨੇ ਕਰੋੜ ਨਹੀਂ, ਇਹ ਤਾਂ ਬਣੇਗਾ ਬਾਅਦ ਚ ਜਾਇਜ਼ਾ। ਪਰ ਸਾਨੂੰ ਪਤਾ ਹੈ ਕਿ ਰਵੀਕਰਨ ਕਾਹਲੋਂ ਜਿਹੜੇ ਬੰਦੇ ਸਾਡੇ ਕਾਤਲ ਨੇ, ਮੋਦੀ ਹੁਣੀ ਸਾਡੇ 700 ਦੇ ਕਾਤਲ ਨੇ, ਨਜਾਇਜ਼ ਪਰਚੇ ਨੇ, ਅਸੀਂ ਹੋਰ ਬੰਦੇ ਮਾਰੇ ਨੇ, ਨਜਾਇਜ਼ ਅਰੈਸਟ ਕੀਤੇ ਹੋਏ ਨੇ, ਉਹਨਾਂ ਦੇ ਧੰਗਾੜੇ ਚੜ੍ਹ ਗਿਆ ਰਵੀਕਰਨ। ਤੇ ਰਵੀਕਰਨ ਨੂੰ ਸਾਡੀ ਆ ਸਟੇਜ ਤੋਂ ਜਿੱਥੇ ਅਸੀਂ ਅਪੀਲ ਕੀਤੀ ਆ, ਉੱਥੇ ਤਾੜਨਾ ਵੀ ਆ। ਇਹ ਮਤ ਸੋਚ ਕਿ ਸਿਰ ਨਹੀਂ ਦਿੰਦੇ ਤੇ ਲੋਕ, ਸਾਡੇ ਵੱਡ ਵਡੇਰਿਆਂ ਸਿਰ ਦਿੱਤੇ ਆ। ਤੂੰ ਘੂਰ ਘੂਰ ਵੇਹਨਾ ਸਾਡੇ ਵੱਲ ਨੂੰ, ਸਾਨੂੰ ਤੇਰਾ ਕੋਈ ਡਰ ਨਹੀਂ, ਸਾਨੂੰ ਆਪਣੇ ਸਿਰ ਦਾ ਕੋਈ ਡਰ ਨਹੀਂ। ਜੇ ਅਸੀਂ ਸੜਕੇ ਬਹਿ ਸਕਦੇ ਆਂ, ਮਰ ਸਕਦੇ ਆਂ, ਤਾਂ ਕਤਲ ਹੋ ਸਕਦੇ ਨੇ, ਸਰਕਾਰਾਂ ਸਾਡੇ ਤੇ ਗੱਡੀਆਂ ਚੜ੍ਹਾ ਸਕਦੀਆਂ ਨੇ, ਤਾਂ ਤੇਰੇ ਘੂਰ ਦਾ ਸਾਡੇ ਸਿਹਤ ਤੇ ਕੀ ਅਸਰ ਹੈ? ਅਸੀਂ ਤੇਰੇ ਅਗਾੜੀ ਫੇਰ ਦੁਬਾਰਾ ਕਹਿੰਦੇ ਆਂ ਕਿ ਤੇਰੇ ਬੂਹੇ ਅਗਾੜੀ ਬੈਠੇ ਆਂ। ਚਾਹੀਦਾ ਤੇ ਇਹ ਸੀ ਕਿ ਸਾਰਾ ਨਗਰ ਇਕੱਠਾ ਕਰ ਦੂੰ। ਠੀਕ ਹੀ ਤੂੰ, ਤੂੰ ਬਿਲਕੁਲ ਠੀਕ ਸੀ, ਨਗਰ ਇਕੱਠਾ ਕਰ ਦੂੰ, ਅਸੀਂ ਵਿੱਚ ਬੈਠਦੇ, ਤੇਰੇ ਨਾਲ ਪੰਚਾਇਤ ਕਰਦੇ ਕਿ ਤੂੰ ਰਾਹੇ ਪਿਆ ਕਿ ਕੁਰਾਹੇ ਪਿਆ। ਇਹ ਸਵਾਲ ਹੈ ਤੁਹਾਡੀ ਕਚਹਿਰੀ 'ਚ ਦਾਦੂ ਜੋਧਨ, ਮੇਰੇ ਵੀਰੋ, ਮੇਰੇ ਭੈਣੋ, ਸਵਾਲ ਬੜਾ ਸਪਸ਼ਟ ਹੈ ਕਿ ਕਾਤਲਾਂ ਦੇ ਢਹੇ ਚੜ੍ਹ ਗਿਆ, ਤੇ ਜੇ ਕਾਤਲਾਂ ਦੇ ਢਹੇ ਚੜ੍ਹਿਆ ਤਾਂ ਅਸੀਂ ਉਹਨੂੰ ਕਾਤਲ ਹੀ ਸਮਝਦੇ ਹੁੰਦੇ ਆਂ ਫਿਰ। ਤੇ ਰਵੀਕਰਨ ਵੀ ਕਾਤਲ ਬਣ ਗਿਆ, ਸਾਡੇ ਕਿਸਾਨਾਂ ਦਾ ਕਾਤਲ ਬਣ ਗਿਆ। ਇਹ ਢਿੱਡ 'ਚ ਨਹੀਂ ਪੈਂਦਾ। ਜਿਨ੍ਹਾਂ ਦੇ ਘਰਾਂ 'ਚ ਸੱਥ ਵਿਛੀਆਂ ਪਈਆਂ ਨੇ, ਜਿਨ੍ਹਾਂ ਦਾ ਕੱਲਾ ਕੱਲਾ ਕਮਾਊ ਸੀ, ਉੱਥੇ ਘੋਲ 'ਚ ਖਤਮ ਹੋ ਗਿਆ। ਸ਼ੁਭਕਰਨ ਵਰਗੇ ਯੋਧੇ, ਕੱਲਾ ਵੀਰ ਸੀ, ਤਿੰਨ ਭੈਣਾਂ ਸੀ, ਬਾਪ ਗਰੀਬ ਹੈ, 2 ਕਿੱਲੇ ਜ਼ਮੀਨ ਹੈ, ਗੋਲੀ ਮਾਰ ਕੇ ਮਾਰਤਾ। ਰਵੀਕਰਨ, ਤੂੰ ਸ਼ੁਭਕਰਨ ਦੇ ਲਹੂ ਨਾਲ ਹੱਥ ਧੋ ਰਿਹਾ, ਹੱਥ।
ਖੜੀ ਤਾਣ ਕੇ ਬੈਠੇ ਆ। ਸਾਡਾ ਕੋਈ ਨਿੱਜੀ ਵੈਰ ਨਹੀਂ ਹੈਗਾ। ਰਵੀਕਰਨ ਕਾਹਲੋਂ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ ਹੈਗਾ, ਪਰ ਜੇ ਕਾਤਲਾਂ ਦੇ ਢਹੇ ਚੜ੍ਹ ਕੇ ਉਹਨਾਂ ਨੂੰ ਸ਼ਹਿ ਦਿੰਦਾ, ਉਹਨਾਂ ਪੰਜਾਬ ਨੂੰ ਜਿਤਾਉਂਦਾ, ਉਹਨਾਂ ਦੀਆਂ ਵੋਟਾਂ ਵਧਾਉਂਦਾ, ਤੇ ਫਿਰ ਕਾਤਲ ਯਾਦ ਕਰਨਗੇ ਕਿ ਰਵੀਕਰਨ ਵੀ ਸਾਡੇ 750 ਦਾ ਕਾਤਲ ਹੈ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਹੋਇਆ ਇਹ ਸੱਦਾ ਦਿੰਦਾ, ਭਰਾਓ, ਲੜਾਈ ਸਾਡੀ ਲੰਮੀ ਹੋ ਸਕਦੀ ਹੈ। ਦਾਦੂਜੱਟ ਵਾਲਿਓ, ਤੁਹਾਡੇ ਪਿੰਡ ਦਾ ਸਾਡਾ ਜ਼ਿਲ੍ਹਾ ਪ੍ਰਧਾਨ ਹੈ ਕੁਲਦੀਪ ਕਾਲੂ ਗਰਦੌਰ ਤੁਹਾਡਾ, ਉਹ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਹੈ, ਉਹਦੇ ਪਿੰਡ 'ਚ ਬੈਠੇ ਆ। ਇਹ ਠੀਕ ਹੈ, ਤੁਸੀਂ ਸਾਡੀ ਗੱਲ ਘੱਟ ਸੁਣਦੇ ਹੋ, ਤੇ ਚਾਹੀਦਾ ਇਹ ਸੀ ਕਿ ਸਵੇਰ ਤੱਕ ਤੁਸੀਂ ਵੀ ਸਾਡੇ ਨਾਲ ਆ ਕੇ ਬੈਠੇ ਹੁੰਦੇ, ਤੈਨੂੰ ਪੁੱਛਦੇ, ਭਾਈ ਤੂੰ ਕਿਉਂ ਕਾਤਲਾਂ ਦੇ ਢਹੇ ਚੜ੍ਹਿਆ? ਕੀ ਪੈਸੇ ਲੈ ਰਹੇ ਉਹਨਾਂ ਕੋਲੋਂ? ਕਿਹੜੀ ਗੱਲ ਤੈਨੂੰ ਉਹਦਾ ਦਬਾਅ ਪਾਉਂਦੀ ਹੈ? ਸੋ ਇਸ ਕਰਕੇ ਮੈਂ ਬਹੁਤੀ ਦੂਰ ਨਾ ਜਾਂਦਾ ਹੋਇਆ, ਦੋਸਤੋ, ਭਾਜਪਾ ਸਰਕਾਰ ਦੇ ਅਸੀਂ ਭਾਰਤ ਬਦਲ ਦੇ ਵਿਰੋਧੀ ਹਾਂ, ਵਿਰੋਧੀ ਅਸੀਂ। ਇਹ ਨਹੀਂ ਕਿ ਮਾਨ ਦੇ ਨਹੀਂ ਹੈ, ਕਾਂਗਰਸ ਦੇ ਨਹੀਂ ਹੈ, ਉਹਨਾਂ ਦਾ ਵਿਰੋਧ ਕਰਦੇ ਹਾਂ 75 ਸਾਲਾਂ ਤੋਂ। ਉਹਨਾਂ ਨੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਪੱਲੇ ਕੁੱਖ ਨਹੀਂ ਪਾਇਆ, ਪਰ ਇਸ ਵੇਲੇ ਕਾਤਲ ਭਾਜਪਾ ਸਰਕਾਰ ਹੈ ਤੇ ਭਾਜਪਾ ਸਰਕਾਰ ਦੇ ਅਸੀਂ ਵਿਰੋਧੀ ਹਾਂ, ਤੇ ਜੇ ਕੋਈ ਉਹਦੇ ਨਾਲ ਰਲਦਾ ਤਾਂ ਉਹਦੇ ਹੀ ਵਿਰੋਧੀ ਹਾਂ। ਇਹ ਐਲਾਨ ਕਰਦੇ ਹੋਏ ਆਉਣ ਵਾਲੇ ਸਮੇਂ 'ਚ ਮਿਲਾਂਗੇ, ਟੱਕਰਾਂਗੇ, ਠੀਕ ਹੈ। ਸਾਨੂੰ ਤੁਸੀਂ ਡਰਾ ਸਕਦੇ ਹੋ, ਧਮਕਾ ਸਕਦੇ ਹੋ, ਕਹਿ ਸਕਦੇ ਤੱਤੀ ਲੋਅ ਤੇ ਬਹਾਲ ਦਾਂਗੇ। ਐਦੂੰ ਤੱਤੀ ਲੋਅ ਤੇ ਆ ਗਿਆ, ਤੇਰੇ ਬੂਹੇ ਵਾਲੀ ਸੜਕ ਤੱਤੀ ਲੋਅ ਨੂੰ ਜ਼ਿਆਦਾ ਤਪੀ ਪਈ ਆ, ਜਿੱਥੇ ਮੈਂ ਖਲੋਤਾ ਹਾਂ ਬੈਠਾ, ਇਹਨੂੰ ਤੱਤੀ ਲੋਅ ਤੇ ਕੋਈ ਦੇ ਦੇਗਾ ਸਾਨੂੰ। ਸੋ ਮੈਂ ਦੁਬਾਰਾ ਫਿਰ ਸਾਰੇ ਪਿੰਡ ਨੂੰ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਦੇ ਕਾਤਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੇ ਕਾਤਲ ਭਾਜਪਾ ਵਾਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੇ ਕਾਤਲ ਭਾਜਪਾ ਵਾਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੈ ਜਨਤਾ, ਜਿੱਤ ਲੜਦੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਰਵੀ ਕਾਹਲੋਂ ਜਾਣ ਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਕਾਹਲੋਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵੀ ਕਾਹਲੋਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਜਾਣ ਵਾਲਾ ਰਵੀ ਕਾਹਲੋਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਰਵੀ ਕਾਹਲੋਂ ਜਾਣ ਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!